ਆਟੇ ਵਾਲੀ ਖਬਰ ਤੇ ਆਈਏ ਤਾਂ ਦੇਖੋ, ਯੂਪੀ ਦੇ ਵਿੱਚ ਨਾ ਇੱਕ ਰੇਡ ਪਈ। ਕਮਾਲ ਦੀ ਗੱਲ ਹੈ ਕਿ ਮਾਰਬਲ ਪਾਊਡਰ ਜਿਹੜਾ ਹੈ, ਉਹ ਉੱਥੇ ਪਾਇਆ ਜਾ ਰਿਹਾ ਸੀਗਾ ਆਟੇ 'ਚ। ਯੂਪੀ ਦੀ ਘਟਨਾ ਹੈ। ਇਸ ਤੋਂ ਪਹਿਲਾਂ ਆਪਾਂ ਰਬੜ ਵਾਲੇ ਚੌਲ ਦੇਖ ਲਏ ਜੀ। ਅੱਛਾ, ਇੱਕ ਚੀਜ਼ ਹੋਰ ਆ ਕਿ ਉਹ ਐਡੇ ਐਡੇ ਚੌਲ ਆ ਰਹੇ ਆ, ਉਹਦੇ ਬਾਰੇ ਵੀ ਪਤਾ ਲੱਗਾ ਯਾਰ, ਕਹਿੰਦੇ ਕਿ ਉਹ ਪ੍ਰੈਸ ਕੀਤੇ ਜਾ ਰਹੇ ਆ, ਪ੍ਰੈਸ ਕਰਕੇ ਮਤਲਬ ਕਿ ਮਸ਼ੀਨਾਂ ਤੇ ਐਡੇ ਐਡੇ ਚੌਲ ਬਣਾਏ ਜਾ ਰਹੇ ਆ। ਸਾਡੀ ਟੈਕਨੀਕਲ ਟੀਮ ਚੋਂ ਜਿਹੜੇ ਸਾਡੇ ਥੰਮ ਬੰਦੇ ਆ, ਉਹ ਮਾਝੇ ਦੇ ਆ, ਉਹਨਾਂ ਸਾਰੀ ਜ਼ਿੰਦਗੀ ਬਾਸਮਤੀ ਬੀਜੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਆਪਣੇ ਆਈ ਵਰਲਡ ਦੀ ਟੀਮ ਦੇ ਜਿਹੜੇ ਐਡੀਟਰ ਸਾਹਿਬ ਆ, ਤੇ ਉਹ ਮਾਝੇ 'ਚ, ਕਿਉਂਕਿ ਸਭ ਤੋਂ ਜ਼ਿਆਦਾ ਦੁਨੀਆ 'ਚ ਕਿਤੇ ਵਧੀਆ ਬਾਸਮਤੀ ਹੁੰਦੀ ਹੈ ਤਾਂ ਮਾਝੇ 'ਚ ਹੁੰਦੀ ਹੈ। ਤੇ ਉਹ ਕਹਿੰਦੇ ਕਿ ਭਾਈ ਸਾਡੇ ਤੋਂ ਤਾਂ ਐਡਾ ਦਾਣਾ ਕਦੇ ਹੋਇਆ ਨਹੀਂ, ਅਸੀਂ ਤੇ ਸਭ ਜ਼ੋਰ ਲਾ ਲਏ, ਇਹ ਪਤਾ ਨਹੀਂ ਕਿਵੇਂ ਕਰਦੇ। ਤੇ ਦੱਸਦੇ ਆ ਕਿ ਉਹ ਵੀ ਨਕਲੀ ਬਣਾਈ ਜਾਂਦੇ ਯਾਰ। ਬਿਲਕੁਲ ਬਿਲਕੁਲ ਕਿੰਗ ਜੀ, ਇਹੀ ਤੇ ਗੱਲ ਹੈ ਕਿ ਮਾਰਬਲ ਪਾਊਡਰ ਬਰਾਮਦ ਹੋਇਆ, ਇਹ ਵੀ ਥੋੜਾ ਨਹੀਂ, 400 ਕੇਜੀ। ਉਹ ਇੱਕ ਬ੍ਰਾਂਡ ਹੈ ਆਟਾ, ਮੈਨੂੰ ਯਾਦ ਭੁੱਲ ਗਿਆ। ਮੈਂ ਟੈਕਨੀਕਲ ਟੀਮ ਨੂੰ ਬੇਨਤੀ ਕਰਾਂਗਾ, ਜੇਕਰ ਟੈਕਨੀਕਲ ਟੀਮ ਸਾਡੇ ਨਾਲ ਹੈ, control room, hello control room, ਬਾਈ ਜੇਕਰ ਦੱਸ ਸਕੋ ਤੇ ਉਹ ਦੱਸਿਓ, ਬ੍ਰਾਂਡ ਵੀ ਦੱਸਿਓ ਕਿ ਕਿਹੜਾ ਸੀਗਾ ਉਹ ਜਿਹਦਾ ਜ਼ਿਕਰ ਆਇਆ ਕਿ ਉਹ ਜਿਹੜੀ ਫਲੋਰ ਮਿਲ ਸੀਗੀ ਉਹਦੇ ਤੇ ਜਾ ਕੇ ਛਾਪਾ ਜਦੋਂ ਪਿਆ ਤਾਂ ਮਾਰਬਲ ਪੱਥਰ, ਯਾਰ ਹੈਰਾਨਗੀ ਦੀ ਗੱਲ ਹੈ, 400 ਕੇਜੀ। ਹੁਣ ਤੁਹਾਨੂੰ ਪਤਾ ਵਾਈਟ ਹੋਏਗਾ, ਮਾਰਬਲ ਵਾਲਾ ਵਾਈਟ ਹੋਏਗਾ, ਉਹਨੂੰ ਮਿਲਾ ਦਿੱਤਾ ਆਟੇ 'ਚ, ਕਣਕ ਦੀ ਜ਼ਰੂਰਤ ਹੀ ਨਹੀਂ। ਯਾਨੀ 20 ਸੇਰ ਕਣਕ ਲਓ, 20 ਸੇਰ ਵਿੱਚ ਉਹ ਪਾਊਡਰ ਪਾ ਦਿਓ। ਹੱਦ ਹੋ ਗਈ ਯਾਰ। ਅਤੇ ਪੰਚਵਟੀ, ਆਹ ਦੇਖੋ ਜੀ, ਸਾਡੀ ਟੈਕਨੀਕਲ ਟੀਮ ਬਹੁਤ ਜ਼ਬਰਦਸਤ ਹੈ। ਆਹ ਲਓ ਜੀ, panchvati atta ਨਾਮਕ ਬ੍ਰਾਂਡ, ਮੰਨਦੇ ਹੋ ਜੀ? ਕਿਉਂਕਿ ਅਸੀਂ ਉਹਨਾਂ ਚੋਂ ਲੋਕਾਂ ਚੋਂ ਨਹੀਂ ਹੈਗੇ ਜਿਹੜੇ ਕਹਿੰਦੇ ਅਸੀਂ ਜੀ ਨਾਂ ਨਹੀਂ ਲੈ ਸਕਦੇ। ਅਰੇ ਯਾਰ, ਲੋਕਾਂ ਦੀ ਸਿਹਤ ਨਾਲ ਜੁੜਿਆ ਮਾਮਲਾ ਹੈ, ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮਸਲਾ ਹੈ। ਪੰਚਵਟੀ ਕੀ ਐਸੀ ਕੀ ਤੈਸੀ, ਜਦੋਂ ਖਬਰਾਂ ਲੱਗ ਚੁੱਕੀਆਂ, ਔਨ the record ਆ ਚੁੱਕਾ ਹੈ। ਤਾਂ ਆਹ ਦੇਖੋ ਕਿ ਇਹਨਾਂ ਦਾ ਬ੍ਰਾਂਡ, ਹੋਰ ਪਤਾ ਨਹੀਂ ਕੀ ਕੁਝ ਪਾਉਂਦੇ ਹੋਣਗੇ, ਨਕਲੀ ਘਿਓ, ਨਕਲੀ ਦੁੱਧ, ਨਕਲੀ ਪਨੀਰ, ਨਕਲੀ ਆਟਾ ਵੀ ਯਾਰ। ਸੋ ਇਸ ਕਰਕੇ ਕੋਸ਼ਿਸ਼ ਕਰੋ, ਜੇ ਪੰਜਾਬ 'ਚ ਰਹਿੰਦੇ ਹੋ, ਘੱਟੋ ਘੱਟ ਜੋ ਮਰਜ਼ੀ ਆ, ਆਰਗੈਨਿਕ ਲੈ ਲਓ, ਜਿੱਦਾਂ ਦਾ ਮਰਜ਼ੀ ਲੈ ਲਓ, ਤੇ ਕੋਸ਼ਿਸ਼ ਕਰੋ ਕਿ ਉੱਥੇ ਖਲੋ ਕੇ ਆਪ ਹੀ ਪਿਹਾ ਲਓ। ਇੱਥੇ ਵੀ ਪਤਾ ਨਹੀਂ ਕੀ ਕੁਝ ਚੱਲਦਾ ਹੋਣਾ। ਸੋ ਆਹ ਚੀਜ਼ਾਂ ਆ ਰਹੀਆਂ, ਕਦੇ ਆਂਡਾ ਨਕਲੀ ਆ ਗਿਆ ਜੀ, ਆਹ ਕੀ ਚੱਲਦਾ ਪਿਆ, ਸਾਨੂੰ ਤੇ ਸਮਝ ਤੋਂ ਪਰੇ ਦੀ ਗੱਲ ਲੱਗਦੀ ਯਾਰ। ਗਲਾ ਘੁੱਟਣ ਦਾ ਖਤਰਾ, ਸਾਡੀ ਟੀਮ ਦੱਸ ਰਹੀ ਹੈ ਕਿ ਇਹ ਜਿਹੜਾ ਪਾਊਡਰ ਹੁੰਦਾ ਹੈ, ਇਹਦੇ ਨਾਲ ਦਮ ਘੁੱਟਣ ਦਾ ਵੀ ਜਿਹੜਾ ਹੈ ਨਾ, ਉਹ ਖਤਰਾ ਹੋ ਸਕਦਾ, ਖਾਸ ਤੌਰ ਤੇ ਨਿਗਲਣ ਵਿੱਚ ਮੁਸ਼ਕਲ ਤੇ ਬੱਚਿਆਂ ਜਾਂ ਵਿਅਕਤੀਆਂ ਵਾਸਤੇ ਬਹੁਤ ਖਤਰਨਾਕ ਹੁੰਦਾ ਹੈ।
ਤਾਂ ਤੁਸੀਂ ਸਮਝ ਲਓ ਯਾਰ ਕੀ ਕੁਝ ਚੱਲ ਰਿਹਾ। ਤੇ ਇੱਥੇ ਪੰਜਾਬ ਦੇ ਵਿੱਚ 11 ਨਰਮਾ ਬੀ ਵਿਕਰੇਤਾ ਦੇ ਲਾਇਸੈਂਸ ਜਿਹੜੇ ਹੈ ਉਹ ਰੱਦ ਕੀਤੇ ਆ, ਯਾਨੀ ਨਕਲੀ ਬੀ, ਨਕਲੀ ਖਾਦ ਵਾਲੀ ਕੰਪਨੀ ਫੜੀ ਗਈ, ਫੈਕਟਰੀ ਫੜੀ ਗਈ, ਉਹ ਨਕਲੀ ਸਪਰੇਆਂ ਵਾਲੇ ਫੜੇ ਜਾਂਦੇ ਆ। ਮਤਲਬ ਕਿ ਸਭ ਕੁਝ ਨਕਲੀ ਯਾਰ। ਜ਼ਹਿਰ ਤੇ ਅਸਲੀ ਦੇ ਦਿਓ, ਅਰੇ ਹਜ਼ੂਰ, ਬੀ ਤੇ ਅਸਲੀ ਦੇ ਦਿਓ। ਚੌਲ ਵੀ ਪਲਾਸਟਿਕ ਦੇ ਮਿਕਸ ਆਉਂਦੇ, ਬਿਲਕੁਲ ਯਾਦਵਿੰਦਰ ਢਿੱਲੋਂ। ਇਹ ਯਾਰ ਇਹ ਕਮਾਲ ਦੀਆਂ ਗੱਲਾਂ ਨੇ ਯਾਰ। ਸੋ ਮਤਲਬ ਕਿ ਇੱਥੇ ਦੀ ਬੰਦੇ ਦੀ ਜ਼ਿੰਦਗੀ ਦੀ ਕੋਈ ਕਦਰ ਕੀਮਤ ਹੀ ਹੈ ਨਹੀਂ ਹਜ਼ੂਰ। panchvati atta, ਬਿਲਕੁਲ ਰਜੀਵ ਕੁਮਾਰ ਜੀ, ਸਾਡੀ ਟੈਕਨੀਕਲ ਟੀਮ ਨੇ ਇਹ ਪਹਿਲਾਂ ਹੀ ਦੱਸ ਦਿੱਤਾ ਹੈ। ਤੋ ਬਚੋ ਯਾਰ, ਬਚੋ, ਕਿਰਕ ਨਹੀਂ ਆਏਗੀ। ਨਹੀਂ, ਮੇਰੇ ਖਿਆਲ ਦੇ ਨਾਲ ਜਿਹੜਾ ਉਹ ਪਾਊਡਰ ਹੁੰਦਾ ਨਾ ਜੀ, ਕਿਰਕ ਨਹੀਂ ਹੋਏਗੀ ਉਹਦੇ 'ਚ। ਮਾਰਬਲ ਵਾਲਾ ਜਿਹੜਾ ਪਾਊਡਰ ਹੋਏਗਾ ਉਹਦੇ 'ਚ ਕਿਰਕ ਨਹੀਂ ਹੋਏਗੀ, ਜਾਂ ਕੁਝ ਐਸਾ ਵੈਸਾ ਕਰਦੇ ਹੋਣਗੇ ਜਿਹਦੇ ਨਾਲ ਕਿਰਕ ਨਹੀਂ ਆਉਂਦੀ ਹੋਏਗੀ। ਯੂਪੀ ਨਮਕ ਵੀ ਨਕਲੀ ਦਿੰਦੇ ਨੇ, ਸੱਤਾ ਭੱਟੀ ਜੀ ਕਹਿ ਰਹੇ ਆ। ਕਮਾਲ ਦੀ ਗੱਲ ਹੈ ਯਾਰ, ਕਮਾਲ ਦੀ ਗੱਲ। ਕਿਰਕ ਆਉਂਦੀ ਹੈ ਕਿ ਨਹੀਂ ਆਉਂਦੀ ਇੱਕ ਵੱਖਰਾ ਵਿਸ਼ਾ ਹੈ, ਪਰ 400 ਕਿਲੋਗ੍ਰਾਮ ਯਾਰ ਉੱਥੋਂ ਫੜਿਆ ਜਾਣਾ, ਮਿਕਸ ਕਰਨ ਦਾ ਇਲਜ਼ਾਮ ਲੱਗਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਬਰੀਕ ਹੋਣ ਤੇ ਪਤਾ ਨਹੀਂ ਲੱਗਦਾ। ਕਿੰਗ ਸਾਹਿਬ ਕਹਿ ਰਹੇ ਕਿ ਜ਼ਿਆਦਾ ਬਰੀਕ ਹੋ ਜਾਏਗਾ ਜੇ ਇਹ ਪਾਊਡਰ, ਇਹਦਾ ਬਿਲਕੁਲ ਪਤਾ ਨਹੀਂ ਲੱਗਣਾ। ਸੋ ਗੁਰੇਜ਼ ਕਰੋ। ਮੈਂ ਤਾਂ ਇਹ ਕਹੂੰਗਾ ਕਿ ਜਦੋਂ ਆਟਾ ਪਿਹਾ ਕੇ ਲਿਆਉਨੇ ਆਪਾਂ, ਉਹ ਆਟਾ ਜਿਹੜਾ ਆ ਉਹ ਤੁਸੀਂ ਆਪ ਕੋਲ ਖਲੋ ਕੇ ਪਿਹਾ ਕੇ ਲਿਆਓ। ਕਣਕ ਤਾਂ ਬਹੁਤ ਹੁੰਦੀ, ਪਰ ਇਹ ਕੰਪਨੀਆਂ ਨੇ, ਗੱਲ ਸਰ ਗੱਲ ਸੁਣੋ ਮਨਕੂ ਸਾਹਿਬ, ਕੰਪਨੀਆਂ ਨੇ ਤੇ ਆਪਦਾ ਮੁਨਾਫਾ ਦੇਖਣਾ ਨਾ, ਇਨਪੁਟ ਕਾਸਟ ਘਟਾਉਣੀ ਹੈ। ਕਣਕ ਤਾਂ ਮਹਿੰਗੀ ਹੈ, ਤਾਂ ਪਾਊਡਰ ਕੀ ਪਤਾ ਕਿੰਨੇ ਕੁ ਦਾ ਮਿਲ ਜਾਂਦਾ ਹੋਊਗਾ। ਇਹ alabaster ਬਾਰੇ ਕਹਿੰਦੇ ਆ ਕਿ ਇੱਕ ਖਣਿਜ ਜਾਂ ਚਟਾਨ ਹੈ ਜੋ ਨਰਮ ਹੁੰਦਾ, ਅਕਸਰ ਨਕਾਸ਼ੀ ਲਈ ਵਰਤਿਆ ਜਾਂਦਾ ਤੇ ਪਲਾਸਟਰ ਪਾਊਡਰ ਲਈ ਪ੍ਰਕਿਰਿਆ ਕੀਤੀ ਜਾਂਦੀ ਹੈ। ਇਹਦਾ ਪੰਜਾਬੀ ਤਰਜਮਾ ਕੀਤਾ ਹੈ। ਇਹ ਮਾਰਬਲ ਨਾਮ ਹੈ, ਮਤਲਬ ਕਿ ਇਸ ਤਰ੍ਹਾਂ ਦਾ ਹੀ ਹੈ, ਉਹੀ ਮਾਰਬਲ ਪਾਊਡਰ ਕਹਿ ਲਓ ਜਿਹੜਾ ਆਪਾਂ ਸੰਗਮਰਮਰ ਜਿਹਾ ਦੇਖਦੇ ਹਾਂ, ਇਹਦਾ ਹੀ ਬਣਦਾ ਹੈ। ਯਾਨੀ ਪੰਜਾਬੀ ਚ ਉਹਨਾਂ ਨੇ ਤਰਜਮਾ ਵੀ ਕਰਕੇ ਦਿੱਤਾ ਹੈ ਸਾਡੀ ਟੈਕਨੀਕਲ ਟੀਮ ਨੇ। ਉਹੀ ਹੋ ਗਿਆ ਚਟਾਨ ਦਾ, ਉਹੀ ਚਟਾਨ ਹੀ ਹੁੰਦੀ ਹੈ, ਮਾਰਬਲ ਹੈ, ਪੱਥਰ ਹੈ ਜਿਹੜਾ, ਉਹ ਪੱਥਰ ਹੀ ਹੈ। ਤਾਂ ਤਕਰੀਬਨ ਤਕਰੀਬਨ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਬਈ ਬਹੁਤ ਬਹੁਤ ਕੁਝ ਗਲਤ ਚੱਲ ਰਿਹਾ। ਮਸ਼ੀਨ ਘਰੇ ਰੱਖੀ ਹੈ ਕੱਲ੍ਹ ਉਹ ਸਭ ਕਹਿੰਦੇ, ਬਿਲਕੁਲ ਇਹੀ ਕਰੋ ਯਾਰ ਜਿੰਨਾ ਬਚ ਸਕਦੇ ਹੋ। ਨਕਲੀ ਘੀ ਵੇਖਣਾ ਹੈ ਤਾਂ ਇੱਕ ਗੇੜਾ ਕਾਨਪੁਰ ਗੰਗਾ ਕਿਨਾਰੇ ਲਾਓ। ਬਿਲਕੁਲ ਬਚੋ ਯਾਰ ਜਿੰਨਾ ਬਚ ਸਕਦੇ ਹੋ। ਤੁਸੀਂ ਬਲੈਸਡ ਧਰਤੀ ਤੋਂ, ਮੈਂ ਸੱਚ ਕਹਿੰਦਾ ਕਿ ਆ ਜਿਹੜੇ ਪੰਜਾਬ ਛੱਡਣ ਦੀ ਗੱਲ ਕਰਦੇ ਆ ਨਾ, ਵੇਖਿਓ, ਵੇਖਿਓ, ਜ਼ਿੰਦਗੀ ਤੁਹਾਡੀ ਹੈ, ਮੈਂ ਨਹੀਂ ਰੋਕ ਰਿਹਾ, ਪਰ ਅਸੀਂ ਇੱਕ ਬਲੈਸਡ ਧਰਤੀ ਦੇ ਵਾਸੀ ਹਾਂ। ਹਿੰਮਤ ਕਰੀਏ, 1 ਕਿੱਲਾ ਠੇਕੇ ਤੇ ਲੈ ਲਓ, ਜੇ ਜ਼ਮੀਨ ਨਹੀਂ ਵੀ ਹੈ ਨਾ, ਕੋਈ ਮਾੜਾ ਮੋਟਾ ਕਰਦੇ, ਇੱਕ ਬੰਦਾ ਰੱਖ ਕੇ ਉਹਦੇ 'ਚ ਜੋ ਮਰਜ਼ੀ ਆਪਦੇ ਲਈ ਆਰਗੈਨਿਕ ਬੀਜ ਲਓ, ਜੋ ਮਰਜ਼ੀ, ਅੱਧਾ ਕਿੱਲਾ ਕਣਕ ਲਾ ਲਓ, ਬੀਜ ਲਓ, ਅੱਧੇ ਕਿੱਲੇ 'ਚ ਕੁਝ ਸਬਜ਼ੀ ਲਾ ਲਓ, ਹਲਦੀ ਲਾ ਲਓ, ਮਿਰਚਾਂ ਬੀਜ ਲਓ, ਜੋ ਮਰਜ਼ੀ। ਹਾਲਾਂਕਿ ਕਰ ਮੈਂ ਵੀ ਨਹੀਂ ਪਾਉਂਦਾ, ਕਰ ਮੈਂ ਵੀ ਨਹੀਂ ਪਾਉਂਦਾ, ਪਰ ਜੇ ਤੁਸੀਂ ਕਰਨਾ ਚਾਹੁੰਦੇ ਹੋ, ਪਰ ਅਸੀਂ ਆਪਣੀ ਚੀਜ਼ਾਂ ਜਿਹੜੀਆਂ ਉਹ ਜ਼ਿਆਦਾਤਰ ਇੱਥੋਂ ਕੱਢ ਲੈਂਦੇ ਹਾਂ, ਕਿਉਂਕਿ ਮੈਂ ਪਰਸਨਲੀ ਮੈਂ ਨਹੀਂ ਕਰਦਾ। ਘਿਓ ਲੈਣਾ ਹੋਵੇ, ਇੱਥੇ ਨਾਲ ਹੀ ਹੈ ਸਾਡਾ ਪੁਲਸੀਆ ਮੁੰਡਾ, ਪੁਲਿਸ ਵਾਲਾ, ਨਾਲ ਪਸ਼ੂ ਰੱਖੇ, ਘਰ ਦਾ ਘਿਓ ਬਣਾਉਂਦੇ ਆ, ਚਮਚਾ ਵਿੱਚ ਸੁੱਟੀਏ ਦਾਲ ਦੇ ਜਦੋਂ, ਓਏ ਹੋਏ ਹੋਏ ਹੋਏ, ਖਾ ਕੇ ਦਾਲ ਤੇ ਐਂ ਲੱਗਦਾ ਵੀ ਹੁਣ ਸੜਕ ਤੇ ਰੇਸ ਲਾ ਆਈਏ। ਦੱਸੋ, ਨਜ਼ਾਰਾ ਆ ਜਾਂਦਾ ਘਰ ਦਾ ਦੇਸੀ ਘਿਓ। ਅਸੀਂ ਐਵੇਂ ਮਰਦੇ ਫਿਰਦੇ ਆ। ਜਿਹੜੇ ਪਸ਼ੂ ਰੱਖਣ ਵਾਲੇ ਲੋਕ ਆ, ਉਹਨਾਂ ਨੂੰ 100 ਰੁਪਇਆ ਦੇਣ ਲੱਗਿਆ, ਵੱਧ ਦੇਣ ਲੱਗਿਆ ਸਾਡੀ ਜਾਨ ਨਿਕਲ ਜਾਂਦੀ ਹੈ। ਪਸ਼ੂਆਂ ਦਾ ਖਰਚਾ ਵੀ ਕਿੰਨਾ, ਫਿਰ ਮਿਲਾਵਟਾਂ ਹੀ ਹੋਣਗੀਆਂ। ਰੇਟ ਉਹਨਾਂ ਨੂੰ ਖੁੱਲ੍ਹਾ ਦਿਓ, ਡਾਇਰੈਕਟਲੀ ਕਿਸਾਨ ਤੋਂ ਚੱਕੋ ਯਾਰ, ਆਪੇ ਪਸ਼ੂ ਰੱਖਣੇ ਲੋਕ। ਦੁੱਧ ਲਿਆਓ ਪਿੰਡਾਂ ਦੇ ਵਿੱਚੋਂ, ਪਿੰਡ ਵਾਲੇ ਦੋਧੀ ਆਉਂਦੇ ਆ ਯਾਰ, ਚੰਗੇ ਯਕੀਨ ਵਾਲੇ। ਮੈਂ ਇੱਕ ਦਿਨ ਵੀਡੀਓ ਪਾਈ ਸੀ ਸਾਡੇ ਪੇਜ ਤੇ, ਸਾਡੇ ਚਾਚਾ ਜੀ ਲੱਗਦੇ ਆ, ਵੈਸੇ ਉਮਰ 'ਚ ਵੱਡੇ, ਅਸੀਂ ਚਾਚਾ ਹੀ ਕਹਿੰਦੇ ਆ ਸਾਰੇ, ਜ਼ਿਆਦਾਤਰ ਮੇਰੀ ਉਮਰ ਵਾਲੇ। ਤੇ ਉਹਨਾਂ ਦੀ ਉਮਰ 84 ਤੋਂ ਸਾਈਕਲ ਤੇ ਜਾਂਦੇ ਨੇ ਦੁੱਧ ਪਾਉਣ। ਤੇ ਉਹ ਕਹਿੰਦੇ ਕਿ ਮੈਨੂੰ, ਨਾਲੇ ਸਾਰਾ ਕੁਝ ਤਗੜਾ ਘਰ ਆ ਉਹਨਾਂ ਦਾ, ਉਹ ਕਹਿੰਦੇ ਕਿ ਮੈਨੂੰ ਹਟਣ ਹੀ ਨਹੀਂ ਦਿੰਦੇ ਉਹ ਘਰਾਂ ਵਾਲੇ। ਉਹ ਕਹਿੰਦੇ, "ਨਹੀਂ ਨਹੀਂ, ਦੁੱਧ ਲੈਣਾ ਤੇਰੇ ਤੋਂ ਲੈਣਾ ਯਾਰ।" ਉਹ ਬੰਦਾ ਕਹਿੰਦਾ ਕਿ ਆਪਾਂ ਪੈਸੇ ਠੋਕ ਕੇ ਲੈਂਦੇ ਹਾਂ ਅੱਜ ਤੱਕ। ਮੇਰੇ ਘਰ ਵੀ ਦੁੱਧ ਉਹ ਪਾ ਕੇ ਜਾਂਦੇ ਨੇ, ਰਸੋਈ 'ਚ ਆਪੇ ਉਹਨਾਂ ਨੇ ਪਾ ਜਾਣਾ ਵੀ ਪੁੱਤਰ ਮੈਂ ਪਾ ਚੱਲਿਆ ਜੀ। 70-75 ਸਾਲ ਉਮਰ ਹੋ ਗਈ ਹੈ, ਸਾਈਕਲ ਤੇ ਹੀ 50 ਕਿਲੋਮੀਟਰ ਕੱਢਦੇ ਆ। ਕਹਿੰਦੇ ਕਿ ਲੋਕ ਹੀ ਨਹੀਂ ਹਟਣ ਦਿੰਦੇ ਮੈਨੂੰ। ਕਹਿੰਦੇ ਕਿ ਨਾ ਯਾਰ, ਸ਼ੁੱਧ ਦੁੱਧ ਕਿੱਥੋਂ ਲਵਾਂਗੇ? ਸੋ ਗੱਲ ਇਹ ਆ ਕਿ ਸਾਨੂੰ ਵੱਧ ਤੋਂ ਵੱਧ ਇਹ ਜਿਹੜੇ ਹੈਗੇ ਆ ਨਾ, ਇਹ ਜਿਹੜੇ ਲੋਕ ਆ, ਜਿਹੜੇ ਪਸ਼ੂ ਰੱਖਦੇ, ਇਹਨਾਂ ਨੂੰ ਥੋੜ੍ਹਾ ਵੱਧ ਦੇਣਾ ਚਾਹੀਦਾ। ਗੰਦ ਖਾਣ ਨਾਲੋਂ 100 ਰੁਪਇਆ ਜਿਹੜਾ ਵੱਧ ਦੇ ਦਿਓ। ਸਾਨੂੰ ਮੇਰੇ ਖਿਆਲ ਦੇ ਨਾਲ 700 ਰੁਪਏ ਨੂੰ ਪੈਂਦਾ ਹੋਣਾ ਦੇਸੀ ਘਿਓ ਜੀ। ਮੈਂ ਤੇ ਕਦੇ ਕੀਤਾ ਨਹੀਂ, ਘਰ ਦੇ ਹੀ ਕਰ ਦਿੰਦੇ ਆ ਪੇਮੈਂਟ, ਤੁਹਾਨੂੰ ਪਤਾ ਅੱਜ ਕੱਲ੍ਹ ਆਨਲਾਈਨ ਹੀ ਲੈਣ ਦੇਣ ਚੱਲਦਾ, ਪਰ ਮਜ਼ਾ ਆ ਜਾਂਦਾ ਹੈ, ਮਜ਼ਾ ਆ ਜਾਂਦਾ ਹੈ। ਘਰ ਦਾ ਹੀ ਘਿਓ ਹੈ, ਘਰ ਦਾ ਹੀ ਇੱਕ ਤਰ੍ਹਾਂ ਨਾਲ ਦੁੱਧ ਆ, ਲੱਸੀ ਲੁੱਸੀ, ਦਹੀਂ ਅਸੀਂ ਆਪਦਾ ਆਪ ਘਰੇ ਹੀ ਬਣਾਉਂਦੇ ਆ ਸਭ ਕੁਛ, ਨਜ਼ਾਰਾ ਆ ਜਾਂਦਾ।